ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹੱਲਾ ਤੀਜਾ। ਹਉਮੈ ਜਗਤ ਭੁਲਾਇਆ, ਦੁਰਮਤ ਵਿਖਿਆ ਬੇਕਾਰ। ਸਤਿਗੁਰ ਮਿਲੇ ਤਾਂ ਨਦਰ ਹੋਈ, ਮਨਮੁਖ ਅੰਧ ਅੰਧਿਆਰ। ਨਾਨਕ ਆਪੇ ਮੇਲ ਲਏ, ਜਿਸਨੂੰ ਸ਼ਬਦ ਲਾਏ ਪਿਆਰ। ਪੌੜੀ। ਸੱਚ ਸੱਚੇ ਕੀ ਸਿਫਤ ਸਲਾਹ ਹੈ, ਸੋ ਕਰੇ ਜਿਸ ਅੰਦਰ ਭਿਜੈ। ਜਿਨੀ ਇਕ ਮਨ ਇਕ ਅਰਾਧਿਆ, ਤਿਨ ਕਾ ਕੰਧ ਨਾ ਕਬਹੂ ਛਿਜੇ। ਧੰਨ ਧੰਨ ਪੁਰਖ ਸ਼ਾਬਾਸ ਹੈ, ਜਿਨ ਸੱਚ ਰਸਨਾ ਅੰਮ੍ਰਿਤ ਪੀਜੈ। ਸੱਚ ਸੱਚਾ ਜਿਨ ਮਨ ਭਾਵੰਦਾ, ਸੇ ਮਨ ਸੱਚੀ ਦਰਗਾਹ ਲੀਜੈ। ਧੰਨ ਧੰਨ ਜਨਮ ਸਚਿਆਰੀਆ, ਮੁਖ ਉਜਲ ਸੱਚ ਕਰੀਜੈ। ਸ਼ਲੋਕ ਮਹੱਲਾ ਚੌਥਾ। ਸਾਕਤ ਜਾਏ ਨਿਵੇ ਗੁਰ ਆਗੇ, ਮਨ ਖੋਟੇ ਕੂੜਿਆਰ, ਮਨ ਖੋਟੇ ਕੂੜ ਕੁੜਿਆਰੀ। ਜਾਂ ਗੁਰ ਕਹੇ ਉਠੋ ਮੇਰੇ ਭਾਈ, ਬਹਿ ਜਾਏ ਕੁਸਰ ਬਗਲਾਰੀ। ਗੁਰ ਸਿੱਖਾਂ ਅੰਦਰ ਸਤਿਗੁਰ ਵਰਤੇ, ਚੁਨ ਕੱਢੇ ਲੱਦੋ ਵਾਰੀ। ਓਏ ਅੱਗੇ ਪਿੱਛੇ ਬਹਿ ਮੋਹ ਛਪਾਇਨ, ਨਾ ਰਲਨੀ ਖੁਟਿਆਰੇ। ਉਹਨਾਂ ਦਾ ਭਖ ਸੋ ਉਥੇ ਨਾਹੀ, ਜਾਏ ਕੂੜ ਲੈਣ ਪੇਡਾਰੀ। ਜੇ ਸਾਕਤ ਨਰ ਖੁਆਈਐ, ਲੋਚੀਏ ਬਿਖ ਕੱਢੇ ਮੁਖ ਉਗਲਾਰੇ। ਹਰ ਸਾਕਤ ਸੇਤੀ ਸੰਗ ਨਾ ਕਰਿਓ, ਓਏ ਮਾਰੇ ਸਿਰਜਨਹਾਰੇ। ਜਿਸ ਕਾ ਇਹ ਖੇਲ ਸੋਈ ਕਰ ਵੇਖੇ, ਜਨ ਨਾਨਕ ਨਾਮ ਸਮਾਰੇ। ਮਹੱਲਾ ਚੌਥਾ। ਸਤਿਗੁਰ ਪੁਰਖ ਅਗੰਮ ਹੈ, ਜਿਸ ਅੰਦਰ ਹਰ ਉਰ ਧਾਰਿਆ। ਸਤਿਗੁਰੂ ਨੂੰ ਅੱਪੜ ਕੋਇ ਨਾ ਸਕਈ, ਜਿਸ ਵੱਲ ਸਿਰਜਨਹਾਰਿਆ। ਸਤਿਗੁਰੂ ਕਾ ਖੜਗ ਸੰਜੋਹ ਹਰ ਭਗਤ ਹੈ, ਜਿਤ ਕਾਲ ਕੰਟਕ ਮਾਰ ਵਡਾਰਿਆ।
ਸਤਿਗੁਰੂ ਕਾ ਰਖਣਹਾਰਾ ਹਰਿ ਆਪ ਹੈ। ਸਤਿਗੁਰੂ ਕੈ ਪਿਛੇ ਹਰਿ ਸਭ ਉਬਾਰਿਆ। ਜੋ ਮੰਦਾ ਚਿਤਵੈ ਪੂਰੇ ਸਤਿਗੁਰੂ ਕਾ, ਸੋ ਆਪ ਉਪਾਵਣਹਾਰੇ ਮਾਰਿਆ। ਇਹ ਗਲ ਹੋਵੇ ਹਰਿ ਦਰਗਹਿ ਸੱਚੇ ਕੀ, ਜਨ ਨਾਨਕ ਅਗੰਮ ਵਿਚਾਰਿਆ। ਪੌੜੀ। ਸੱਚ ਸੁੱਤਿਆਂ ਜਿਨੀ ਅਰਾਧਿਆ, ਜਾਂ ਉਠੇ ਤਾਂ ਸੱਚ ਚਵੇ। ਸੇ ਵਿਰਲੇ ਜੁਗ ਮੈਂ ਜਾਣੀਐ, ਜੋ ਗੁਰਮੁਖ ਸੱਚ ਰਵੇ। ਹਉ ਬਲਿਹਾਰੀ ਤਿਨ ਕੋ, ਜੇ ਅਨਦਿਨ ਸੱਚ ਲਵੇ। ਜਿਨ ਮਨ ਤਨ ਸੱਚਾ ਭਾਵੰਦਾ, ਸੇ ਸੱਚੀ ਦਰਗਹਿ ਗਵੇ। ਜਨ ਨਾਨਕ ਬੋਲੇ ਸਚ ਨਾਮ, ਸੱਚ ਸੱਚਾ ਸਦਾ ਨਵੇਂ। ਸ਼ਲੋਕ ਮਹੱਲਾ ਚੌਥਾ। ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ। ਜਿਨਾ ਸਾਸ ਗਰਾਸ ਨਾ ਵਿਸਰੈ, ਸੇ ਪੂਰੇ ਪੁਰਖ ਪ੍ਰਧਾਨ। ਕਰਮੀ ਸਤਿਗੁਰ ਪਾਈਐ, ਅਨਦਿਨ ਲੱਗੇ ਧਿਆਨ। ਤਿਨ ਕੀ ਸੰਗਤ ਮਿਲ ਰਹਾ, ਦਰਗਾਹ ਪਾਈ ਮਾਨ। ਸੌਂਦੇ ਵਾਹ ਵਾਹ ਉਚਰੇ, ਉਠਦੇ ਵੀ ਵਾਹ ਕਰੇਨ। ਸੌਂਦੇ ਵਾਹੋ ਵਾਹ ਉਚਰੇ, ਉਠਦੇ ਵੀ ਵਾਹੋ ਕਰੇਨ। ਨਾਨਕ ਤੇ ਮੁਖ ਉਜਲੇ, ਜੇ ਨਿਤ ਉਠ ਸਮਾਲੇਨ। ਮਹੱਲਾ ਚੌਥਾ। ਸਤਿਗੁਰ ਸੇਵੀਏ ਆਪਣਾ, ਪਾਈਏ ਨਾਮ ਅਪਾਰ। ਭਉਜਲ ਡੁੱਬਦਿਆਂ ਕੱਢ ਲਏ, ਹਰਿ ਦਾਤ ਕਰੀ ਦਾਤਾਰ। ਧੰਨ ਧੰਨ ਸੇ ਸ਼ਾਹ ਹੈ, ਜੇ ਨਾਮ ਕਰੇ ਵਪਾਰ। ਵਣਜਾਰੇ ਸਿੱਖ ਆਵਦੇ, ਸ਼ਬਦ ਲਗਾਵਣ ਹਾਰ। ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਪੌੜੀ। ਸੱਚ ਸੱਚੇ ਕੇ ਜਨ ਭਗਤ ਹੈ, ਸੱਚ ਸੱਚਾ ਜਿਨੀ ਅਰਾਧਿਆ। ਜਿਨ ਗੁਰਮੁਖ ਖੋਜ ਢੰਢੋਲਿਆ, ਤਿਨ ਅੰਦਰੋਂ ਹੀ ਸੱਚ ਲਾਧਿਆ।
ਸੱਚ ਸਾਹਿਬ ਸੱਚ ਜਿਨੀ ਸੇਵਿਆ, ਕਾਲ ਕੰਟਕ ਮਾਰ ਤਿਨੀ ਸਾਧਿਆ। ਸੱਚ ਸੱਚਾ ਸਭ ਦੂ ਵੱਡਾ ਹੈ, ਸੱਚ ਸੇਵਣ ਸੇ ਸੱਚ ਰਲਾਧਿਆ। ਸੱਚ ਸੱਚੇ ਨੂੰ ਸ਼ਾਬਾਸ਼ ਹੈ, ਸੱਚ ਸੱਚਾ ਸੇਵ ਫਲਾਧਿਆ। ਸ਼ਲੋਕ ਮਹੱਲਾ ਚੌਥਾ। ਮਨਮੁਖ ਪੁਰਾਣੀ ਮੁਗਧ ਹੈ, ਨਾਮਹੀਨ ਭਰਮਾਈ। ਬਿਨ ਗੁਰ ਮਨੁਆ ਨਾ ਟਿਕੇ, ਫਿਰ ਫਿਰ ਜੋਨੀ ਪਾਈ। ਹਰ ਪ੍ਰਭ ਆਪ ਦਿਆਲ ਹੋਏ, ਤਾਂ ਸਤਿਗੁਰ ਮਿਲਿਆ ਆਈ। ਜਨ ਨਾਨਕ ਨਾਮ ਸਲਾਹ ਤੂੰ, ਜਨਮ ਮਰਨ ਦੁਖ ਜਾਈ। ਮਹੱਲਾ ਚੌਥਾ। ਗੁਰ ਸਲਾਹੀ ਆਪਣਾ, ਬਹੁ ਬਿਧ ਰੰਗ ਸੁਭਾਈ। ਸਤਿਗੁਰ ਸੇਤੀ ਮਨ ਰਤਾ, ਰਖਿਆ ਬਣਤ ਬਨਾਈ। ਜਿਹਵਾ ਸਲਾਹ ਨਾ ਰਜਈ, ਹਰ ਪ੍ਰੀਤਮ ਚਿਤ ਲਾਈ। ਨਾਨਕ ਨਾਮੇ ਕੀ ਮਨ ਭੁਖ ਹੈ, ਮਨ ਤ੍ਰਿਪਤੇ ਹਰ ਰਸ ਖਾਈ। ਪੌੜੀ। ਸੱਚ ਸੱਚਾ ਕੁਦਰਤ ਜਾਣੀਏ, ਦਿਨ ਰਾਤੀ ਜਿਨ ਬਣਾਈਆਂ। ਸੋ ਸੱਚ ਸਦਾ ਸਦਾ ਸੱਚ ਸੱਚੇ ਕੀਆਂ ਵਡਿਆਈਆਂ। ਸਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੇ ਨਾ ਪਾਈਆ। ਜਾਂ ਮਿਲਿਆ ਪੂਰਾ ਸਤਿਗੁਰੂ, ਤਾਂ ਹਾਜ਼ਰ ਨਦਰੀ ਆਈਆ। ਸੱਚ ਗੁਰਮੁਖ ਜਿਨੀ ਸਲਾਹਿਆ, ਤਿਨਾ ਭੁੱਖਾਂ ਸਭ ਗਵਾਈਆਂ। ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਖੋਜ ਖੋਜਿੰਦਿਆਂ, ਸੋ ਪ੍ਰਭ ਲੱਧਾ ਲੋੜ। ਵਿਸ਼ਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ। ਮਹੱਲਾ ਤੀਜਾ। ਮਾਇਆ ਤਾਰੀ ਅਤ ਅੰਨਾ ਬੋਲਾ, ਸ਼ਬਦ ਨ ਸੁਣੀ ਬਹੁ ਰੋਲ ਘਚੋਲਾ। ਮਾਇਆ ਤਾਰੀ ਅਤਿ ਅੰਨਾ ਬੋਲਾ, ਸ਼ਬਦ ਨ ਸੁਣੀ ਬਹੁ ਰੋਲ ਘਚੋਲਾ। ਗੁਰਮੁਖ ਜਾਪੇ ਸ਼ਬਦ ਲਿਵ ਲਾਏ, ਹਰ ਨਾਮ ਸੁਣਿ ਮੰਨੇ ਹਰ ਨਾਮ ਸਮਾਏ। ਜੋ ਤਿਸ ਭਾਵੀ ਸੋ ਕਰੇ ਕਰਾਇਆ, ਨਾਨਕ ਵਜਦਾ ਜੰਤ ਵਜਾਇਆ। ਪੌੜੀ। ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀ ਅੰਦਰ ਵਰਤੈ। ਤੂੰ ਕਰਤਾ ਆਪ ਅਗਣਤ ਹੈ, ਸਭ ਜਗ ਵਿੱਚ ਗਣਤੇ। ਸਭ ਕੀਤਾ ਤੇਰਾ ਵਰਤਦਾ, ਸਭ ਤੇਰੀ ਬਣਤੈ। ਤੂੰ ਘਟ ਘਟ ਇਕ ਵਰਤਦਾ, ਸਚ ਸਾਹਿਬ ਚਲਤੇ। ਸਤਿਗੁਰ ਨੂੰ ਮਿਲੇ ਸੋ ਹਰ ਮਿਲੇ, ਨਾਹੀ ਕਿਸੈ ਪਰਤੇ। ਸ਼ਲੋਕ ਮਹੱਲਾ ਚੌਥਾ। ਏ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਈਏ ਚਿੱਤ। ਏ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਐ ਚਿੱਤ। ਕਿਉ ਸਾਸ ਗਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਮਰਨ ਜੀਵਨ ਕੀ ਚਿੰਤਾ ਗਈ, ਇਹ ਜੀੜਾ ਹਰ ਪ੍ਰਭ ਵਸ। ਜਿਉ ਭਾਵੇ ਤਿਉ ਰਖ ਤੂੰ, ਜਨ ਨਾਨਕ ਨਾਮ ਬਖਸ਼। ਮਹੱਲਾ ਤੀਜਾ। ਮਨਮੁਖ ਹੰਕਾਰੀ ਮੈਲ ਨ ਜਾਣੇ, ਖਿਨ ਆਗੇ ਖਿਨ ਪੀਛੇ। ਸਦਾ ਬਲਾਈਏ ਮੈਲ ਨ ਆਵੇ, ਕਿਉ ਕਰ ਦਰਗਹਿ ਸੀਜੈ। ਸਤਿਗੁਰ ਕਾ ਮੈਲ ਵਿਰਲਾ ਜਾਣੇ, ਸਦਾ ਰਹੇ ਕਰ ਜੋੜ। ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲਹੇ ਬਹੋੜ। ਪੌੜੀ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪਕ ਸੰਮਲ ਭੰਨੇ। ਉਪਦੇਸ਼ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ। ਉਪਦੇਸ਼ ਜਿ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ। ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨ ਚੜੀ ਚਵਗਨ ਬੰਨੇ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਸ਼ਲੋਕ ਮਹੱਲਾ ਤੀਜਾ। ਜਿਨ ਗੁਰ ਗੋਪਿਆ ਆਪਣਾ, ਤਿਸ ਠੌਰ ਨ ਠਾਉ। ਅਲਤ ਪਲਤ ਦੋਵੇਂ ਗਏ, ਦਰਗਹਿ ਨਾਹੀ ਥਾਉ। ਉਹ ਵੇਲਾ ਹੱਥ ਨ ਆਵਈ, ਫਿਰ ਸਤਿਗੁਰ ਲੱਗੇ ਪਾਈ।
ਸਤਿਗੁਰ ਕੀ ਗਣਤੇ ਘੁਸੀਐ, ਦੁਖੇ ਦੁਖ ਵਹਾਈ। ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਈ। ਨਾਨਕ ਦਰਸ਼ਨ ਜਿਨਾ ਵਖਾਲਿਓਨ, ਤਿਨਾ ਦਰਗਹਿ ਲਏ ਛਡਾਏ। ਮਹੱਲਾ ਤੀਜਾ। ਮਨਮੁਖ ਗਿਆਨ ਦੁਰਮਤ ਅਹੰਕਾਰੀ, ਅੰਤਰ ਕ੍ਰੋਧ ਜੂਏ ਮਤ ਮਾਰੀ। ਮਨਮੁਖ ਗਿਆਨ ਦੁਰਮਤ ਅਹੰਕਾਰੀ, ਅੰਤਰ ਕ੍ਰੋਧ ਜੂਏ ਮਤ ਹਾਰੀ। ਕੂੜ ਕਸਤ ਉਹ ਪਾਪ ਕਮਾਵੇ, ਕਿਆ ਉਹ ਸੁਣੇ ਕਿਆ ਆਖ ਸੁਣਾਵੈ। ਅੰਨਾ ਬੋਲਾ ਖੋਈ ਉਜੜ ਪਾਏ, ਮਨਮੁਖ ਅੰਧਾ ਆਵੇ ਜਾਏ। ਬਿਨ ਸਤਿਗੁਰ ਭੇਟੇ ਥਾਇ ਨ ਪਾਈ, ਨਾਨਕ ਪੂਰਬ ਲਿਖਿਆ ਕਮਾਏ। ਪੌੜੀ। ਜਿਨ ਕੇ ਚਿਤ ਕਠੋਰ ਹੈ, ਸੇ ਬਹੇ ਨ ਸਤਿਗੁਰ ਪਾਸ। ਓਤੇ ਸੱਚ ਵਰਤਦਾ, ਕੂੜਿਆਰਾਂ ਚਿਤ ਉਦਾਸ। ਓਏ ਵਲ ਛਲ ਕਰ ਚਤ ਕੱਢ ਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਵਿੱਚ ਸੱਚੇ ਕੂੜ ਨ ਗੱਡਈ, ਮਨ ਵੇਖੋ ਕੋ ਨਰ ਜਾਸ। ਕੂੜਿਆਰ ਕੂੜਿਆੜੀ, ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸ਼ਲੋਕ ਮਹੱਲਾ ਪੰਜਵਾਂ। ਰਹਿੰਦੇ ਖੂੰਹਦੇ ਨਿੰਦਕ ਮਾਰੀਅਨ, ਕਰ ਆਪੇ ਆਹਾਰ। ਸੰਤ ਸਹਾਈ ਨਾਨਕਾ, ਵਰਤੇ ਸਭ ਜਾਰ। ਸ਼ਲੋਕ ਮਹੱਲਾ ਪੰਜਵਾਂ। ਰਹਿੰਦੇ ਖੂੰਹਦੇ ਨਿੰਦਕ ਮਾਰੀਅਨ, ਕਰ ਆਪੇ ਆਹਾਰ। ਸੰਤ ਸਹਾਈ ਨਾਨਕਾ, ਵਰਤੇ ਸਭ ਜਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਹਿਜ ਪਾਠ ਜਿਹੜਾ ਵਾ, ਉਹ ਹਰ ਵਾਰ ਦੀ ਤਰ੍ਹਾਂ ਕਰਦੇ ਆ ਰਹੇ ਹਾਂ। ਗੁਰਬਾਣੀ ਦਾ ਪਾਠ ਕਰਦਿਆਂ, ਬਾਣੀ ਜਪਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਹੋ ਗਈਆਂ ਹੋਣਗੀਆਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਰੂਪੀ ਸਾਧ ਸੰਗਤ ਭੁੱਲਾਂ ਬਖਸ਼ਣ ਯੋਗ ਆ। ਦਾਸ ਦੀਆਂ ਭੁੱਲਾਂ ਨੂੰ ਨਜ਼ਰਅੰਦਾਜ਼ ਕਰਨਾ, ਬਖਸ਼ ਦੇਣਾ ਔਰ ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਾਂ ਆਪਣੇ ਜੀਵਨ ਨੂੰ ਸਫਲ ਕਰੀਏ, ਆਪਣੇ ਜੀਵਨ ਨੂੰ ਚੰਗੇਰਾ ਬਣਾਈਏ, ਚੜ੍ਹਦੀ ਕਲਾ ਵਿੱਚ ਰਹੀਏ, ਚੰਗੇ ਕਰਮ ਕਰੀਏ, ਗੁਰੂ ਦੀ ਮੱਤ ਧਾਰਨ ਕਰੀਏ, ਮਨ ਮਤ ਛੱਡੀਏ ਔਰ ਚੰਗੇ ਕਰਮ ਕਰਕੇ ਆਪਣੇ ਜੀਵਨ ਨੂੰ ਸਫਲ ਕਰੀਏ। ਗੁਰ ਜੋ ਦੱਸੇ ਵਾਟ ਮੁਰੀਦਾ ਜੋਲੀਏ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।